ਇੱਕ ਬੰਦਾ, ਉਹਦੇ 500 ਦੀ ਸ਼ੂਗਰ ਸੀਗੀ, ਉਹਦੇ ਪੈਰਾਂ ਦੀਆਂ ਉਂਗਲਾਂ ਗਲ ਕੇ ਡਿੱਗ ਚੁੱਕੀਆਂ ਸੀ ਤੇ ਡਾਕਟਰ ਨੇ ਉਹਨੂੰ ਬੋਲਿਆ ਸੀ ਕਿ ਤੇਰੀ ਲੱਤ ਦਾ ਵੀ ਆਪਰੇਸ਼ਨ ਕਰਨਾ ਪਵੇ, ਹੋ ਸਕਦਾ ਤੇਰੀ ਲੱਤ ਕੱਟਣੀ ਪੈ ਜਾਵੇ। ਤੇ ਉਹਨਾਂ ਨੂੰ ਮਤਲਬ ਕਿ 10-12 ਦਿਨ ਦੇ ਵਿੱਚ ਰਿਜ਼ਲਟ ਇੰਨਾ ਮਿਲਿਆ ਕਿ ਅੱਜ ਉਹਨਾਂ ਨੂੰ 6 ਮਹੀਨੇ ਹੋ ਗਏ, ਉਹਨਾਂ ਦੀਆਂ ਬਾਕੀ ਉਂਗਲਾਂ ਸੇਫ ਆ, ਲੱਤਾਂ ਸੇਫ ਆ, ਉਹ ਬਿਲਕੁਲ ਹੈਲਦੀ ਜ਼ਿੰਦਗੀ ਜੀ ਰਹੇ ਆ ਤੇ ਉਹਨਾਂ ਦੀ ਸ਼ੂਗਰ ਵੀ ਕੰਟਰੋਲ ਹੋ ਗਈ।
ਬਾਈਕ ਤੋਂ ਮੈਂ ਡਿੱਗ ਪਿਆ, ਮੇਰੇ ਗੁੱਟ ਦੋਨੋਂ ਠੋਕ ਹੋ ਗਏ ਸੀ, ਗੁੱਟਾਂ 'ਚ ਦਰਦ ਹੁੰਦਾ ਸੀ। ਜਦੋਂ ਉਹਨੂੰ ਮੈਂ ਵਰਤਿਆ ਤੇ ਲਗਭਗ 7-8 ਦਿਨਾਂ ਬਾਅਦ ਮੇਰੇ ਦਰਦ ਘਟਣਾ ਸ਼ੁਰੂ ਹੋ ਗਿਆ ਤੇ ਫਿਰ ਬਿਲਕੁਲ ਗਾਇਬ ਹੋ ਗਿਆ।
ਬਹੁਤ ਸਾਰੀਆਂ ਚੀਜ਼ਾਂ ਅੱਜ ਕੱਲ੍ਹ ਚੱਲਦੀਆਂ ਨੇ, ਪਰ ਉਹਨਾਂ ਤੋਂ ਵੱਖਰੀ ਇੱਕ ਚੀਜ਼ ਹੈਗੀ ਹੈ ਕਿ ਨੇਵਲ ਦੇ ਵਿੱਚ, ਧੁੰਨੀ ਦੇ ਵਿੱਚ ਪਾ ਕੇ ਲੋਕਾਂ ਨੂੰ 2 ਦਿਨਾਂ ਦੇ ਵਿੱਚ ਉਹ ਚੀਜ਼ ਠੀਕ ਕਰ ਦਿੱਤੀ ਜਿਹੜੀ ਬੰਦੇ ਨੇ ਸੋਚੀ ਤੱਕ ਨਹੀਂ ਹੋਣੀ।
ਆਪਣੀ ਜ਼ਿੰਦਗੀ ਵਿੱਚ ਜਿੰਨਾ ਪੈਸਾ ਆਪਣੀਆਂ ਗੱਡੀਆਂ ਤੇ ਲਾਉਂਦੇ ਆ, ਜਿੰਨਾ ਪਿਆਰ ਅਸੀਂ ਆਪਣੀ ਦੌਲਤ ਨੂੰ ਕਰਦੇ ਹਾਂ, ਜਿੰਨਾ ਪਿਆਰ ਅਸੀਂ ਆਪਣੇ ਘਰ ਨੂੰ, ਜ਼ਮੀਨ ਜਾਇਦਾਦ ਨੂੰ ਕਰਦੇ ਹਾਂ, ਜੇ ਉਹਦਾ 20% ਪਿਆਰ ਵੀ ਅਸੀਂ ਆਪਣੀ ਬਾਡੀ ਨੂੰ ਕਰ ਲਈਏ ਨਾ, ਤਾਂ ਸਾਨੂੰ ਕਿਸੇ ਪ੍ਰੋਡਕਟ ਦੀ ਲੋੜ ਹੀ ਨਾ ਪਵੇ। ਕਿੰਨੀਆਂ ਦਵਾਈਆਂ ਜੇ ਖਾਣ ਦੇ ਨਾਲ ਕੋਈ ਪ੍ਰੋਬਲਮ ਠੀਕ ਹੁੰਦੀ ਤਾਂ ਹੁਣ ਕਿੰਨੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ। ਤੁਸੀਂ ਅੱਜ ਤੱਕ ਸੁਣਿਆ ਕੋਈ ਬੰਦਾ ਬੀਪੀ ਦੀ, ਸ਼ੂਗਰ ਦੀ, ਥਾਇਰਾਇਡ ਦੀ ਗੋਲੀ ਲੈਂਦਾ ਆ? ਪਹਿਲੀ ਵਾਰ ਇਦਾਂ ਦਾ ਫਾਰਮੂਲਾ ਆ ਜਿਹੜਾ ਆਲਮੋਸਟ 610 ਬਿਮਾਰੀ ਦੇ ਬੋਲ ਸਕਦੇ ਆਪਾਂ ਕੰਮ ਕਰਦਾ ਆ।
ਮੇਰੀਆਂ ਬਾਹਾਂ ਨਾ ਇਸ ਤੋਂ ਉੱਪਰ ਨਹੀਂ ਸੀ ਜਾਂਦੀਆਂ। ਫਿਰ ਮੈਂ ਪ੍ਰੋਡਕਟ ਲਿਆ ਤੇ ਮੇਰਾ 6 ਦਿਨ ਦਾ ਰਿਜ਼ਲਟ ਹੈ। ਮੈਂ 6 ਦਿਨਾਂ ਚ ਬਿਲਕੁਲ ਹਾਲੀ ਬਿਲਕੁਲ ਠੀਕ ਹੋ ਗਈ।
ਅਸੀਂ ਜੋ ਖਾਂਦੇ ਆ ਉਹਦੇ ਉੱਤੇ ਸਾਡਾ ਕੋਈ ਕੰਟਰੋਲ ਨਹੀਂ। ਅਸੀਂ ਆਪਣੀ ਬਾਡੀ ਨੂੰ ਡਸਟਬਿਨ ਦੀ ਤਰ੍ਹਾਂ ਯੂਜ਼ ਕਰਦੇ ਆ। ਜੋ ਮਿਲਿਆ, ਕਿੰਨੀ ਮਾਤਰਾ 'ਚ ਮਿਲਿਆ, ਅਸੀਂ ਉਹਨੂੰ ਖਾਈ ਜਾਣਾ ਆ। ਜਿੰਨੇ ਵੀ ਬਾਲੀਵੁੱਡ ਸਟਾਰ ਆ, ਵੱਡੇ ਵੱਡੇ ਐਕਟਰ ਵਾ, ਉਹ ਆਪਣੇ ਬੱਚਿਆਂ ਦੇ ਨਾੜੂ ਨੂੰ ਸਪੈਸ਼ਲ ਟੈਕਨੋਲੋਜੀ ਦੇ ਵਿੱਚ ਸਟੋਰ ਕਰਦੇ ਆ ਕਿ ਜਦੋਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੇਜਰ ਪ੍ਰੋਬਲਮ ਆਉਂਦੀ ਹੈ, ਕੋਈ ਆਰਗਨ ਦੀ ਪ੍ਰੋਬਲਮ ਆਉਂਦੀ ਕਿਸੇ ਤਰ੍ਹਾਂ ਦੀ, ਤਾਂ ਉਹਦੇ ਵਿੱਚੋਂ ਇੰਜੈਕਸ਼ਨ ਲੈ ਕੇ, ਸੈੱਲ ਲੈ ਕੇ ਤੋਂ ਇੰਜੈਕਟ ਕੀਤਾ ਜਾਂਦਾ ਤੇ ਆਰਗਨ ਦੁਬਾਰਾ ਰੀਜਨਰੇਟ ਹੋਣ ਦੇ ਵਿੱਚ ਹੈਲਪ ਕਰਦਾ ਹੈ।
ਸੱਤਵੀਂ ਅੱਠਵੀਂ ਕਲਾਸ ਦੇ ਵਿੱਚ ਸੀ ਜਦੋਂ ਮੈਨੂੰ ਇਹ ਪ੍ਰੋਬਲਮ ਆਈ ਸੀ ਮਾਈਗ੍ਰੇਨ ਦੀ। ਅੱਧਾ ਸਿਰ ਦੁਖਦਾ ਰਹਿੰਦਾ ਸੀਗਾ, ਇੱਦਾਂ ਜੀ ਕੱਚਾ ਹੁੰਦਾ ਰਹਿੰਦਾ ਸੀਗਾ, ਸਾਰਾ ਦਿਨ ਮੇਰਾ ਇੱਦਾਂ ਹੀ ਤੰਗ ਪਰੇਸ਼ਾਨ ਹੋ ਕੇ ਨਿਕਲ ਜਾਂਦਾ ਸੀਗਾ। ਜਦੋਂ ਮੈਂ ਪ੍ਰੋਡਕਟ ਯੂਜ਼ ਕੀਤਾ, 7 ਤੋਂ 8 ਦਿਨਾਂ ਬਾਅਦ ਮੈਂ ਗੋਲੀ ਛੱਡਤੀ ਸੀ।
ਮੈਨੂੰ ਲੇਡੀਜ਼ ਪ੍ਰੋਬਲਮ ਵੀ ਸੀ ਲਿਕੋਰੀਏ ਦੀ, ਉਹ ਵੀ ਕਾਫੀ ਸਾਲਾਂ ਤੋਂ ਸੀਗੀ ਤੇ ਉਹਦੇ ਨਾਲ ਵੀ ਮੈਨੂੰ ਬਹੁਤ ਫਾਇਦਾ ਹੋਇਆ। ਜਿਹੜਾ ਮੈਂ ਕਦੀ ਕਿਤੇ ਜਾ ਨਹੀਂ ਸੀ ਨਾ ਸਕਦੀ, ਹੁਣ ਮੈਂ ਹਰੇਕ ਨਾਲ ਗੱਲ ਕਰ ਸਕਦੀ ਹਾਂ।
ਸਭ ਤੋਂ ਵੱਡਾ ਦਵਾਖਾਨਾ ਕਿੱਥੇ ਹੈ? ਸਾਡਾ ਕਿਚਨ ਆ। ਸਾਡੀ ਕਿਚਨ ਦੇ ਵਿੱਚ ਹਰ ਚੀਜ਼ ਦੀ ਲਗਭਗ ਬਿਮਾਰੀ ਦਾ ਇਲਾਜ ਹੈਗਾ ਆ। ਅਸੀਂ ਜਿੰਨਾ ਵੈਸਟਰਨ ਕਲਚਰ ਵੱਲ ਨੂੰ ਗਏ ਆ, ਉਨਾ ਅਸੀਂ ਬਿਮਾਰੀਆਂ ਦੇ ਨੇੜੇ ਗਏ ਆ। ਘਰਾਂ ਦੇ ਵਿੱਚ ਤੁਰਦੇ ਆ ਲੋਕੀ, ਆਪਾਂ ਘਰਾਂ 'ਚ ਬੱਚਿਆਂ ਨੂੰ ਬੋਲੀਦਾ ਕੀਟਾਣੂ ਲੱਗ ਜਾਣੇ ਤੇਰੇ ਪੈਰਾਂ ਨੂੰ, ਜੁੱਤੀ ਪਾ, ਬਟ ਉਹਨਾਂ ਨੂੰ ਇਹ ਨਹੀਂ ਪਤਾ ਕਿ ਨੰਗੇ ਪੈਰੇ ਤੁਰਨ ਦੇ ਫਾਇਦੇ ਕਿੰਨੇ ਆ।
ਮੈਮ, ਗੱਲ ਪਤਾ ਕੀ ਹੈ, ਇਹਦੇ ਬਾਰੇ ਜਦੋਂ ਮੈਨੂੰ ਆਰਾਮ ਆਇਆ ਨਾ, ਮੈਂ ਬਹੁਤ ਸਾਰਾ ਲੋਕਾਂ ਨੂੰ ਦੱਸਿਆ।
ਅੱਛਾ।
ਔਰ ਬਹੁਤ ਸਾਰੇ ਪ੍ਰੋਡਕਟ ਮੈਂ ਦਿੱਤੇ ਸਾਤੋਂ ਲੈ ਕੇ।
ਬ੍ਰੇਕਿੰਗ ਨਿਊਜ਼ ਪੰਜਾਬ ਦੇਖ ਰਹੇ ਹੋ ਤੁਸੀਂ, ਮੈਂ ਹਾਂ ਐਨਵੀ ਮਾਜਰਾ। ਇਸ ਵੇਲੇ ਅਸੀਂ ਪਹੁੰਚੇ ਹੋਏ ਸੀਗੇ ਡਿਸਟ੍ਰਿਕਟ ਬੰਗਾ ਦੇ ਵਿੱਚ। ਇੱਥੇ ਅਸੀਂ ਜਦੋਂ ਪਹੁੰਚੇ ਤਾਂ ਬਾਈ ਜੀ ਕੁਝ ਲਿਕੁਇਡ ਦੇ ਨਾਲ ਲੋਕਾਂ ਨੂੰ ਦੱਸ ਰਹੇ ਸੀਗੇ ਕਿ ਇਹ ਚੀਜ਼ ਨੂੰ ਇਦਾਂ ਪਾਓ। ਤਾਂ ਅਸੀਂ ਬਾਈ ਜੀ ਕੋਲ ਪਹੁੰਚੇ, ਬਾਈ ਜੀ ਉੱਥੇ ਬੈਠੇ ਸੀ। ਪਿੱਛੇ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਬੈਕਗ੍ਰਾਉਂਡ ਤੇ ਕਿ ਇੱਕ ਲੇਡੀ ਵੀ ਮੌਜੂਦ ਨੇ, ਬਹੁਤ ਸਾਰੇ ਇੱਥੇ ਲੋਕ ਮੌਜੂਦ ਸੀਗੇ ਜਿਹੜੇ ਉਹ ਦਵਾਈ ਸੁਣਦੇ ਪਏ ਸੀ ਤੇ ਕੁਝ ਲੋਕ ਪਾ ਵੀ ਰਹੇ ਸੀਗੇ। ਅਸੀਂ ਬਾਈ ਜੀ ਨੂੰ ਪੁੱਛਿਆ ਕਿ ਬਾਈ ਜੀ, ਇਹ ਜਿਹੜੇ ਤੁਸੀਂ ਲਿਕੁਇਡ ਪਾ ਰਹੇ ਹੋ ਧੁੰਨੀ ਦੇ ਵਿੱਚ, ਇਹਦਾ ਮਤਲਬ ਕੀ ਹੈ? ਤਾਂ ਬਾਈ ਜੀ ਨੇ ਬਹੁਤ ਸੋਹਣਾ ਸਾਨੂੰ ਗਾਈਡ ਕੀਤਾ ਕਿ ਧੁੰਨੀ ਦਾ ਅਸਲ ਰਾਜ਼ ਕੀ ਹੈ। ਸੁਣਨ ਨੂੰ ਭਾਵੇਂ ਤੁਹਾਨੂੰ ਲੱਗੇ ਕਿ ਬਹੁਤ ਸਾਰੀਆਂ ਚੀਜ਼ਾਂ ਅੱਜ ਕੱਲ੍ਹ ਚੱਲਦੀਆਂ ਨੇ, ਪਰ ਉਹਨਾਂ ਤੋਂ ਵੱਖਰੀ ਇੱਕ ਚੀਜ਼ ਹੈਗੀ ਹੈ ਕਿ ਨੇਵਲ ਦੇ ਵਿੱਚ, ਧੁੰਨੀ ਦੇ ਵਿੱਚ ਪਾ ਕੇ ਲੋਕਾਂ ਨੂੰ 2 ਦਿਨਾਂ ਦੇ ਵਿੱਚ ਉਹ ਚੀਜ਼ ਠੀਕ ਕਰ ਦਿੱਤੀ ਜਿਹੜੀ ਬੰਦੇ ਨੇ ਸੋਚੀ ਤੱਕ ਨਹੀਂ ਹੋਣੀ। ਮੇਰੇ ਨਾਲ ਸੱਜਣ ਬਾਈ ਜੀ ਮੌਜੂਦ ਨੇ। ਬਾਈ ਜੀ, ਬ੍ਰੇਕਿੰਗ ਨਿਊਜ਼ ਪੰਜਾਬ 'ਚ ਬਹੁਤ ਬਹੁਤ ਸਵਾਗਤ ਤੁਹਾਡਾ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, thank you.
ਤੁਸੀਂ ਹੁਣੀ ਜਦੋਂ ਆਏ ਆ ਤੇ ਗਾਈਡ ਕਰਦੇ ਪਏ ਸੀਗੇ, ਕੀ ਗਾਈਡ ਕਰਦੇ ਪਏ ਸੀ, ਪਹਿਲਾਂ ਇਹ ਦੱਸੋ।
ਸਾਡੀ ਅਸਲ 'ਚ ਇੱਥੇ ਟੀਮ ਆਈ ਹੋਈ ਸੀਗੀ ਜਿਹੜੀ ਲੋਕਾਂ ਦੇ ਕੈਂਪ ਲੱਗਾ ਸੀਗਾ ਤੇ ਸਾਡਾ ਨਾਭੀ ਸੰਜੀਵਨੀ ਡ੍ਰੌਪ ਆ ਜਿਹਨੂੰ ਪ੍ਰਮੋਟ ਕਰਦੇ ਆ, ਤੇ ਉਹਦੇ ਬਾਰੇ ਅਸੀਂ ਲੋਕਾਂ ਨੂੰ ਜਾਣਕਾਰੀ ਦੇ ਰਹੇ ਸੀ, ਕਿਉਂਕਿ ਅੱਜ ਦੀ ਜੋ ਅਸੀਂ ਦੱਸ ਰਹੇ ਹਾਂ ਕਿ ਨਾਭੀ ਬਾਰੇ ਆਪਾਂ ਜ਼ਿਕਰ ਕਰਦੇ ਕਿ ਨਾਭੀ ਸਾਡੀ ਬਾਡੀ ਦਾ ਪਾਰਟ ਕੀ ਆ, ਠੀਕ ਹੈ ਨਾ। ਨਾਭੀ ਸਾਡੀ ਬਾਡੀ ਦਾ ਇੱਕ ਸਭ ਤੋਂ ਮੇਨ ਜ਼ਰੂਰੀ ਪਾਰਟ ਆ। ਸਾਡੇ ਬੱਚਾ ਜਦੋਂ ਮਾਂ ਦੇ ਪੇਟ ਦੇ ਵਿੱਚ ਹੁੰਦਾ ਆ, ਉਹਦਾ ਖਾਣਾ, ਉਹਨੂੰ ਆਕਸੀਜਨ ਸਭ ਕੁਝ ਨਾਭੀ ਤੋਂ ਜਾਂਦਾ ਆ।
ਜਿਵੇਂ ਹੁਣ ਤੁਸੀਂ ਦੱਸਿਆ ਕਿ ਨਾਭੀ ਇੱਕ ਬਹੁਤ ਇੰਪੋਰਟੈਂਟ ਪਾਰਟ ਹੁੰਦੀ ਹੈ, ਤੁਸੀਂ ਉੱਥੇ ਵੀ ਲੋਕਾਂ ਨੂੰ ਸਮਝਾ ਰਹੇ ਸੀਗੇ। ਜਿਹੜਾ ਤੁਸੀਂ ਲਿਕੁਇਡ ਪਾਉਂਦੇ ਹੋ, ਉਹ ਕੀ ਹੈ, ਕਿੱਥੋਂ, ਤੁਸੀਂ ਖੁਦ ਬਣਾਇਆ ਹੈ?
ਇਹ ਜਿਹੜਾ ਸਾਡਾ ਪ੍ਰੋਡਕਟ, ਇਹਦਾ ਨਾਮ ਹੈਗਾ ਜੀ DM Nabhi Sanjeevani drop, ਠੀਕ ਹੈ। ਇਹ 14 ਸਾਲ ਦੀ ਰਿਸਰਚ ਤੋਂ ਬਾਅਦ ਬਣਿਆ।
ਇਹਦੀ ਪੂਰੀ ਡਿਟੇਲ ਇੱਥੇ ਦਿੱਤੀ ਹੋਈ ਹੈ ਕਿ ਇਹਦੇ ਵਿੱਚ ਕੀ ਕੀ ਪਾਇਆ ਹੋਇਆ ਹੈ, ਕਿੰਨੇ ਗ੍ਰਾਮ ਪਾਇਆ ਹੋਇਆ ਹੈ ਅਤੇ ਇਹਦੇ ਵਿੱਚ ਲਿਖਿਆ ਹੋਇਆ ਹੈ ਕਿ ਤੁਸੀਂ ਯੂਜ਼ ਕਿੱਦਾਂ ਕਰਨੀ ਹੈ। ਪਲੱਸ ਇਹਦੀ ਇੱਧਰਲੀ ਸਾਈਡ ਹੈਗਾ ਕਿ ਲਾਇਸੈਂਸ ਇੱਥੇ ਪ੍ਰੂਵਡ ਹੈਗਾ, ਕਦੋਂ ਤੋਂ ਬਣਾ ਹੈ, ਕਦੋਂ ਤੋਂ ਇਹਦੀ ਹੈਗੀ ਹੈ। ਬਾਈ ਜੀ ਡੀਪਲੀ ਦੱਸ ਦੇਣਗੇ। ਬਾਈ ਜੀ, ਇੱਕ ਕੱਲੀ ਕੱਲੀ ਚੀਜ਼ ਇਹਦੀ ਦੱਸਿਓ।
ਮੈਂ ਇਹ ਦੱਸਣਾ ਚਾਹੁੰਦਾ ਕਿ ਇਹਨੂੰ ਯੂਜ਼ ਕਰਨਾ ਬਹੁਤ ਸਿੰਪਲ ਆ। ਅਸੀਂ ਨੁਕਸਾਨ ਦੀ ਗੱਲ ਕਰਦੇ ਨਾ, ਅਸੀਂ ਧੁੰਨੀ ਦੇ ਵਿੱਚ ਥੁੱਕ ਲਾਉਂਦੇ ਆ, ਧੁੰਨੀ ਦੇ ਵਿੱਚ ਅਸੀਂ ਦੇਸੀ ਘੀ ਲਾਉਂਦੇ ਆ, ਧੁੰਨੀ ਦੇ ਵਿੱਚ ਅਸੀਂ ਸਰੋਂ ਦਾ ਤੇਲ ਲਾਉਂਦੇ ਆ। 2 ਸਾਲ ਦੇ ਵਿੱਚ ਅਸੀਂ ਜੇ ਗੱਲ ਕਰੀਏ, ਸਾਡੇ ਕੋਲ ਐਦਾਂ ਦੇ ਰਿਜ਼ਲਟ ਆਏ ਇਸ ਪ੍ਰੋਡਕਟ ਦੇ ਕਿ ਜਿਨ੍ਹਾਂ ਦੇ ਉੱਤੇ ਅਸੀਂ ਕਿਸੇ ਡਾਕਟਰ ਨਾਲ ਵੀ ਸ਼ੇਅਰ ਕਰਦੇ, ਬਲੀਵ ਨਹੀਂ ਕਰਦੇ।
ਕਿੰਨੇ, ਮਤਲਬ ਕੀ ਹੈ ਜੀ ਮੇਜਰ ਬਿਮਾਰੀ ਹੈ ਜਿਹੜੀ ਠੀਕ ਕੀਤੀ ਹੈ?
ਸਾਡੇ ਕੋਲ ਐਦਾਂ ਦੇ ਇੱਕ ਸ਼ੂਗਰ ਦਾ ਪੇਸ਼ੈਂਟ ਸੀਗਾ। ਅੱਜ ਦੀ ਤਰੀਕ ਵਿੱਚ ਸਭ ਤੋਂ ਵੱਡੀ ਜਿਹੜੀ ਬਿਮਾਰੀ ਚੱਲ ਰਹੀ ਹੈ ਮਾਰਕੀਟ ਦੇ ਵਿੱਚ ਹਰੇਕ ਬੰਦੇ ਦੇ ਕੋਲ, ਉਹ ਸ਼ੂਗਰ ਬਹੁਤ ਵੱਡੀ ਪ੍ਰੋਬਲਮ ਆ। ਲਗਭਗ ਮੈਂ ਇਹ ਦੇਖਣਾ ਚਾਹੁੰਦਾ ਕਿ ਇੱਕ ਘਰ ਛੱਡ ਕੇ, ਹਰ ਪਿੰਡ ਦੇ ਵਿੱਚ ਇੱਕ ਘਰ ਛੱਡ ਕੇ ਸ਼ੂਗਰ ਦਾ ਪੇਸ਼ੈਂਟ ਆ। ਤੇ ਇੱਕ ਸ਼ੂਗਰ ਦਾ, ਜਿੱਦਾਂ ਸ਼ੂਗਰ ਦਾ ਰਿਜ਼ਲਟ ਤਾਂ ਬਹੁਤ ਆ, ਪਰ ਮੈਂ ਤੁਹਾਨੂੰ ਇੱਕ ਰਿਜ਼ਲਟ ਸ਼ੇਅਰ ਕਰਦਾ ਕਿ ਇੱਕ ਬੰਦਾ, ਉਹਦੇ 500 ਦੀ ਸ਼ੂਗਰ ਸੀਗੀ, 500 ਤੱਕ ਟੱਚ ਕਰਦੀ ਸੀ, ਉਹਦੇ ਪੈਰਾਂ ਦੀਆਂ ਉਂਗਲਾਂ ਗਲ ਕੇ ਡਿੱਗ ਚੁੱਕੀਆਂ ਸੀ।
ਤੇ ਡਾਕਟਰ ਨੇ ਉਹਨੂੰ ਬੋਲਿਆ ਸੀ ਕਿ ਤੇਰੇ ਇੱਕ ਹਫ਼ਤੇ ਬਾਅਦ, 10 ਦਿਨ ਬਾਅਦ ਤੇਰੀ ਲੱਤ ਦਾ ਵੀ ਆਪਰੇਸ਼ਨ ਕਰਨਾ ਪਵੇ, ਹੋ ਸਕਦਾ ਤੇਰੀ ਲੱਤ ਕੱਟਣੀ ਪੈ ਜਾਵੇ। ਤੇ ਉਹਨਾਂ ਨੂੰ ਮਤਲਬ ਕਿ 10-12 ਦਿਨ ਦੇ ਵਿੱਚ ਰਿਜ਼ਲਟ ਇੰਨਾ ਮਿਲਿਆ ਕਿ ਅੱਜ ਉਹਨਾਂ ਨੂੰ 6 ਮਹੀਨੇ ਹੋ ਗਏ, ਉਹਨਾਂ ਦੀਆਂ ਬਾਕੀ ਉਂਗਲਾਂ ਸੇਫ ਆ, ਲੱਤਾਂ ਸੇਫ ਆ, ਉਹ ਬਿਲਕੁਲ ਹੈਲਦੀ ਜ਼ਿੰਦਗੀ ਜੀ ਰਹੇ ਆ ਤੇ ਉਹਨਾਂ ਦੀ ਸ਼ੂਗਰ ਵੀ ਕੰਟਰੋਲ ਹੋ ਗਈ। ਉਹ ਇੰਨੀ ਤੁਸੀਂ ਅੱਜ ਤੱਕ ਸੁਣਿਆ ਕੋਈ ਬੰਦਾ ਬੀਪੀ ਦੀ, ਸ਼ੂਗਰ ਦੀ, ਥਾਇਰਾਇਡ ਦੀ ਗੋਲੀ ਲੈਂਦਾ ਆ ਕਿ ਉਹਨੇ ਗੋਲੀ ਬੰਦ ਹੋ ਗਈ? ਉਹ ਸਾਡੀ ਇੱਕ ਲਾਈਫ ਟਾਈਮ ਲਈ ਸਾਡੇ ਨਾਲ ਬੱਝ ਗਈ। ਜਿੰਨਾ ਚਿਰ ਅਸੀਂ ਜਿਉਂਦੇ ਆ, ਉਹ ਸਾਡੇ ਨਾਲ ਰਹਿਣੀ ਹੈ, ਸਾਨੂੰ ਖਾਣੀ ਪੈਣੀ ਹੈ। ਉਹ ਸਾਡੀਆਂ ਫੌੜੀਆਂ ਦੀ ਤਰ੍ਹਾਂ ਕੰਮ ਕਰਦੀ। ਅਸੀਂ ਉਹਦੇ ਲਈ ਆਪਣੀ ਆਹ ਸਾਇੰਸ ਲੋਕਾਂ ਤੱਕ ਲੈ ਕੇ ਆਏ ਆ।
ਠੀਕ ਹੈ।
ਸਾਡਾ ਮੇਨ ਫੰਡਾ ਇਹ ਚੀਜ਼ ਸਾਇੰਸ ਆ, ਕਿਉਂਕਿ ਜੇ ਕਿਸੇ ਚੀਜ਼ ਖਾਣ ਨਾਲ ਸ਼ੂਗਰ ਕੰਟਰੋਲ ਹੁੰਦੀ ਹੁੰਦੀ ਤਾਂ ਬਹੁਤ ਸਾਰੀਆਂ ਸ਼ੂਗਰਾਂ ਕੰਟਰੋਲ ਹੋ ਜਾਣੀਆਂ ਸੀ, ਸ਼ੂਗਰ ਜੜ੍ਹ ਤੋਂ ਖਤਮ ਹੋ ਜਾਣੀ ਸੀ। ਬਟ ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਨਾ ਕਿ ਸਾਡੀ ਨਾਭੀ ਸਾਡੀ ਜੜ੍ਹ ਆ, ਜਿੱਦਾਂ ਇੱਕ ਦਰਖਤ ਵਾ, ਉਹਦੀਆਂ ਜੜ੍ਹਾਂ ਆ, ਤੁਸੀਂ ਉਹਦੇ ਤਣੇ ਮੰਨ ਲਓ ਕਿ ਟਾਹਣਿਆਂ ਤੇ ਉਹਦੇ ਪੱਤਿਆਂ ਤੇ ਸਪਰੇਅ ਕਰੋਗੇ, ਪਾਣੀ ਪਾਉਂਗੇ, ਉਹਨੇ ਖੁਸ਼ਹਾਲ ਨਹੀਂ ਹੋਣਾ। ਤੁਹਾਨੂੰ ਵਰਕ ਉਹਦੀ ਜੜ੍ਹ ਤੇ ਕਰਨਾ ਪੈਣਾ। ਤੇ ਇਹ ਨਾਭੀ ਸਾਡੀ ਬਾਡੀ ਦੀ ਜੜ੍ਹ ਵਾ, ਇਹ ਸਾਡੇ ਬਾਡੀ ਦੇ ਉੱਤੇ ਕੰਮ ਕਰਦੀ ਆ, ਨਾਭੀ ਤੇ ਕੰਮ ਕਰਦੀ ਆ, ਪੂਰੀ ਬਾਡੀ ਦੇ ਉੱਤੇ। ਕਿਸੇ ਵੀ ਤਰ੍ਹਾਂ ਦੀ ਬਿਮਾਰੀ ਹੋਵੇ, ਅਸੀਂ ਇਹ ਗੱਲ ਬੋਲੀ ਦੀ ਕਿ ਸਾਨੂੰ ਬਿਮਾਰੀ ਦੱਸਣ ਦੀ ਲੋੜ ਨਹੀਂ। ਜਦੋਂ ਸਾਨੂੰ ਲੋਕ ਪੁੱਛਦੇ ਆ ਨਾ ਕਿਹੜੀ ਬਿਮਾਰੀ ਤੇ ਕੰਮ ਕਰਦੇ ਆ, ਅਸੀਂ ਉਹਨਾਂ ਨੂੰ ਇਹ ਕਹਿੰਦੇ ਕਿ ਸਾਨੂੰ ਬਿਮਾਰੀ ਨਾ ਦੱਸੋ, ਤੁਹਾਨੂੰ ਕੀ ਪ੍ਰੋਬਲਮ ਆ, ਤੁਸੀਂ ਪ੍ਰੋਡਕਟ ਯੂਜ਼ ਕਰਨਾ ਸ਼ੁਰੂ ਕਰ ਦਿਓ।
ਕਿੰਨੇ ਕਿੰਨੇ ਲੋਕਾਂ ਨੂੰ ਅੱਜ ਤੱਕ ਤੁਸੀਂ ਦਿੱਤੀ ਹੈ ਦਵਾਈ?
ਸਾਡੇ ਕੋਲ ਜੇ ਗੱਲ ਕਰੀਏ, ਘੱਟੋ ਘੱਟ ਵੀ ਜਿਹੜੇ ਸਾਡੇ ਸਰਕਲ ਦੇ ਵਿੱਚ 500 ਤੋਂ 600 ਦਾ ਟੈਸਟੀਮਨੀ ਆ, ਲੋਕਾਂ ਦੇ ਰਿਜ਼ਲਟ ਆ ਸਾਡੇ ਕੋਲ। ਠੀਕ ਹੈ ਨਾ? ਬਾਕੀ ਤੁਸੀਂ ਇਹ ਦੇਖੋ ਵੀ ਕਿੰਨੇ ਲੋਕਾਂ ਨੇ ਯੂਜ਼ ਕੀਤਾ, ਉਹਦੀ ਤਾਂ ਕੋਈ ਗਿਣਤੀ ਨਹੀਂ ਹੈਗੀ। ਜਿਹੜੇ ਲੋਕੀ ਸਾਨੂੰ ਰਿਜ਼ਲਟ ਦਿੰਦੇ ਨਾ, 500 ਤੋਂ ਲੈ ਕੇ 600 ਦੀ ਗਿਣਤੀ ਵਿੱਚ ਤਾਂ ਰਿਜ਼ਲਟ ਹੀ ਹੈ, ਜਿਹਦੇ ਵਿੱਚ ਬਾਹਰ ਕੈਨੇਡਾ ਦੇ ਵਿੱਚ ਵੀ ਸਾਨੂੰ ਕਾਲਾਂ ਆਉਂਦੀਆਂ, ਅਮਰੀਕਾ 'ਚ ਵੀ ਸਾਨੂੰ ਕਾਲਾਂ ਆਉਂਦੀਆਂ, ਅਲੱਗ-ਅਲੱਗ ਸਟੇਟਾਂ ਦੇ ਵਿੱਚ ਵੀ ਰਿਜ਼ਲਟ ਆ। ਮੈਂ 14 ਸਾਲ ਤੋਂ ਹੈਲਥ ਵਿੱਚ ਕੰਮ ਕਰ ਰਿਹਾ। ਬਹੁਤ ਸਾਰੇ ਪ੍ਰੋਡਕਟਾਂ ਨੂੰ ਪ੍ਰਮੋਟ ਕੀਤਾ, ਬਹੁਤ ਸਾਰੀਆਂ ਲੋਕਾਂ ਨੂੰ ਹੈਲਥ ਪ੍ਰੋਡਕਟ ਬਾਰੇ ਦੱਸੀਦਾ, ਜਾਣਕਾਰੀ ਦੇਈਦੀ ਆ। ਬਹੁਤ ਸਾਰੇ ਪਿਛਲੇ 14 ਸਾਲ ਤੋਂ ਅਸੀਂ ਕੈਂਪਿੰਗ ਵੀ ਕਰਦੇ ਆਉਂਦੇ ਆ। ਬਟ ਮੈਂ ਜੋ 14 ਸਾਲ ਦਾ ਤਜਰਬਾ ਮੇਰਾ, ਉਹਦੇ ਅੱਗੇ ਆਹ ਪ੍ਰੋਡਕਟ ਇੱਕ ਪਾਸੇ ਆ। ਉਹ 14 ਸਾਲ ਦਾ ਮੇਰਾ ਤਜਰਬਾ ਇੱਕ ਸਾਈਡ ਤੇ ਤੇ ਸਿੰਗਲ ਪ੍ਰੋਡਕਟ ਸਾਡਾ ਡੀਐਮ ਨਾਭੀ ਸੰਜੀਵਨੀ ਇੱਕ ਸਾਈਡ ਤੇ ਆ। ਮੈਂ ਅੱਜ ਤੱਕ ਹਮੇਸ਼ਾ, ਤੁਸੀਂ ਵੀ ਨੋਟ ਕੀਤਾ ਹੋਣਾ, ਜਦੋਂ ਸਾਡਾ ਸਿਰ ਦੁਖਦਾ ਅਸੀਂ ਸਿਰ ਦਰਦ ਦੀ ਗੋਲੀ ਖਾਂਦੇ ਆ, ਥਾਇਰਾਇਡ ਹੁੰਦਾ ਅਸੀਂ ਥਾਇਰਾਇਡ ਦੀ ਗੋਲੀ ਖਾਂਦੇ ਆ। ਅਲੱਗ-ਅਲੱਗ ਪ੍ਰੋਬਲਮ ਦੀਆਂ ਅੰਗਰੇਜ਼ੀ ਮੈਡੀਸਨ ਅਲੱਗ-ਅਲੱਗ ਆ, ਡਿਫਰੈਂਟ ਆ ਨਾ।
ਡਿਫਰੈਂਟ
ਤੇ ਮਤਲਬ ਕਿ ਪਹਿਲੀ ਵਾਰ ਇਦਾਂ ਦਾ ਫਾਰਮੂਲਾ ਆ ਜਿਹੜਾ ਆਲਮੋਸਟ 610 ਬਿਮਾਰੀ ਦੇ ਬੋਲ ਸਕਦੇ ਆ ਆਪਾਂ ਕੰਮ ਕਰਦਾ ਆ।
ਜਿਵੇਂ ਕੋਈ ਦੇਖੋ ਮੇਜਰ ਬਿਮਾਰੀਆਂ ਹੁੰਦੀਆਂ, ਛੋਟੀਆਂ ਜਿਹੀਆਂ ਕਹਿ ਲਓ ਆਪਾਂ, ਪਰ ਹਰ ਬਿਮਾਰੀ ਛੋਟੀ ਨਹੀਂ ਹੁੰਦੀ। ਜਿਵੇਂ ਕੈਂਸਰ ਦੀ ਬਿਮਾਰੀ ਹੋ ਗਈ, ਉਸ ਤੋਂ ਵੱਡੀਆਂ ਬਿਮਾਰੀ ਬਹੁਤ ਹੋ ਜਾਂਦੀਆਂ ਨੇ, ਗਰਲਸ ਨੂੰ ਬਹੁਤ ਸਾਰੀ ਬਿਮਾਰੀਆਂ ਹੁੰਦੀਆਂ ਨੇ।
ਸਿਆਣੇ ਇੱਕ ਗੱਲ ਬੋਲਦੇ ਕਿ ਜਦੋਂ ਪਿਆਸ ਲੱਗੀ ਉਦੋਂ ਖੂਹ ਨਹੀਂ ਪੱਟਣਾ, ਖੂਹ ਪਹਿਲਾਂ ਪੱਟਣਾ ਪੈਣਾ। ਜੇ ਅਸੀਂ ਆਪਣੀ ਬਾਡੀ ਦੀ ਕੇਅਰ ਸ਼ੁਰੂ ਤੋਂ ਕਰਦੇ ਰਹੀਏ ਤਾਂ ਬਿਮਾਰੀ ਆਉਣੀ ਨਹੀਂ।
ਕੌੜੀ ਕਸੈਲੀ ਚੀਜ਼ਾਂ ਆਪਾਂ ਖਾਂਦੇ ਨਹੀਂ ਪਹਿਲਾਂ।
ਹਾਂ, ਉਹ ਚੀਜ਼ਾਂ ਖਾਂਦੇ ਨਹੀਂ ਅਸੀਂ, ਸਵਾਦ ਦੇ ਪਿੱਛੇ ਭੱਜ ਗਏ ਆ। ਪੂਰੇ ਵਰਲਡ ਦੇ ਵਿੱਚ ਜੇ ਹੈਲਦੀ ਕੰਟਰੀ ਪੱਖੋਂ ਕਿਸੇ ਦੀ ਐਗਜ਼ਾਮਪਲ ਦੇਣੀ ਆ, ਲੌਂਗ ਲਾਈਫ ਪੱਖੋਂ, ਉਹ ਜਾਪਾਨ ਦੀ ਦਿੱਤੀ ਜਾਂਦੀ। ਮੈਂ ਹਮੇਸ਼ਾ ਜ਼ਿਕਰ ਕਰਦਾ ਉਸ ਚੀਜ਼ ਦਾ ਨਾ। ਉਹ ਲੋਕੀ ਨਿਊਟ੍ਰੀਸ਼ਨ ਤੇ ਫੋਲੋ ਬਹੁਤ ਕਰਦੇ ਆ।
ਹੈਲਦੀ ਡਾਈਟ ਤੇ ਫੋਲੋ ਕਰਦੇ ਆ, ਅਸੀਂ ਫੋਲੋ ਕਰਦੇ ਢਿੱਡ ਭਰਨ ਤੇ, ਢਿੱਡ ਭਰਨ ਵਾਸਤੇ।
ਸਵਾਦ ਤੇ ਢਿੱਡ ਭਰਨ।
ਬਸ ਇਹ ਫਰਕ ਆ। ਜੇ ਅਸੀਂ ਨਿਊਟ੍ਰੀਸ਼ਨ ਤੇ ਹੈਲਦੀ ਡਾਈਟ ਤੇ ਫੋਕਸ ਕਰਾਂਗੇ ਤਾਂ ਨੈਚੁਰਲੀ ਇਹ ਬਿਮਾਰੀ ਸਾਡੀ ਬਾਡੀ ਦੇ ਵਿੱਚ ਆ ਹੀ ਨਹੀਂ ਸਕਦੀ। ਇਹ ਪ੍ਰੋਡਕਟ ਉਹਨਾਂ ਲੋਕਾਂ ਲਈ ਇੱਕ ਇਦਾਂ ਦਾ ਦਰਵਾਜ਼ਾ ਹੈ ਜਿੱਥੇ ਸਾਰੇ ਦਰਵਾਜ਼ੇ ਬੰਦ ਹੋ ਚੁੱਕੇ ਆ, ਜਿੱਥੇ ਲੋਕੀ ਮੰਨ ਲਓ ਕਿ ਲੱਖਾਂ ਦਾ ਇਲਾਜ ਕਰਵਾ ਕੇ ਹਿੰਮਤਾਂ ਹਾਰ ਚੁੱਕੇ ਆ, ਜਿੱਥੇ ਲੋਕਾਂ ਨੂੰ ਲੱਗਦਾ ਨਹੀਂ ਕਿ ਸਾਡੀ ਬਿਮਾਰੀ ਠੀਕ ਹੋ ਸਕਦੀ ਆ। ਇਹ ਉਹਨਾਂ ਲਈ ਇੱਕੋ ਇੱਕ ਦਰਵਾਜ਼ਾ ਆ ਜਿਹਦੇ ਅਸੀਂ ਬਹੁਤ ਜ਼ਿਆਦਾ ਰਿਜ਼ਲਟ ਇਦਾਂ ਦੇ ਦੇਖੇ ਆ ਕਿ ਜਿਨ੍ਹਾਂ ਤੇ ਕਈ ਵਾਰ ਅਸੀਂ ਵੀ ਵਿਸ਼ਵਾਸ ਕਰਨ ਤੋਂ ਸੋਚਦੇ ਹਾਂ ਕਿ ਯਾਰ ਕਿੱਦਾਂ ਹੋ ਗਿਆ।
ਤੁਹਾਡੇ ਪ੍ਰੋਡਕਟ ਹੈਗਾ ਜਿਹੜਾ ਲਿਖਿਆ Nabhi Sanjeevani ਹੈ ਨਾ?
Drops, ਬਿਲਕੁਲ ਜੀ।
ਤੇ ਇਸ ਤੋਂ ਇਲਾਵਾ ਕੋਈ ਹੋਰ ਵੀ ਤੁਹਾਡੇ ਪ੍ਰੋਡਕਟ ਹੈਗੇ ਆ ਜਾਂ ਕੋਈ ਹੋਰ ਵੀ ਬ੍ਰਾਂਡ ਜਾਂ ਕੋਈ ਹੋਰ ਵੀ ਬ੍ਰਾਂਚ ਹੈਗੀ ਤੁਹਾਡੀ ਇੱਥੇ?
ਸਾਡਾ DM Nabhi Sanjeevani drop ਸਾਡਾ ਮੇਨ ਬ੍ਰਾਂਡ ਹੈ ਆ, ਤੇ ਇਸ ਤੋਂ ਇਲਾਵਾ ਮਾਰਕੀਟ ਦੇ ਵਿੱਚ ਹੋਰ ਪ੍ਰੋਡਕਟ ਆ ਰਹੇ ਆ, ਬਟ ਫਰਕ ਇੰਨਾ ਆ ਕਿ ਅਸੀਂ ਕਿਸ ਪ੍ਰੋਡਕਟ ਨੂੰ ਕਿਸੇ ਟੈਕਨੋਲੋਜੀ ਨਾਲ ਤਿਆਰ ਕੀਤਾ, ਇਹਦੇ ਉੱਤੇ 14 ਸਾਲ ਦੀ ਰਿਸਰਚ ਲੱਗੀ ਆ। ਬਹੁਤ ਸਾਰੇ ਲੋਕ ਇਸ ਫਾਰਮੂਲੇ ਨੂੰ ਪੜ੍ਹ ਕੇ ਉਹੀ ਚੀਜ਼ਾਂ ਰਗੜ ਕੇ ਪਤਾ ਨਹੀਂ ਕਿੱਦਾਂ ਕਰ ਕਰਕੇ ਪਾ ਕੇ ਆਇਲ ਤਿਆਰ ਕਰਕੇ ਲੋਕਾਂ ਤੱਕ ਪਹੁੰਚਾ ਰਹੇ ਆ। ਠੀਕ ਹੈ, ਬਹੁਤ ਸਾਰੀ ਚੀਜ਼ਾਂ ਹੈਗੀਆਂ ਮਾਰਕੀਟ ਦੇ ਵਿੱਚ ਇਹਦੇ ਵਰਗੀਆਂ ਆ ਰਹੀਆਂ ਕਿ ਇਹ ਵੀ ਡ੍ਰੌਪ ਆ, ਵੀ ਨਾਭੀ ਡ੍ਰੌਪ ਆ, ਬਟ ਉਹ ਰਿਜ਼ਲਟ ਉਹ ਚੀਜ਼ ਨਹੀਂ ਮਿਲਣੇ ਜਿਹੜੀ ਚੀਜ਼ ਦਾ ਅਸੀਂ ਦਾਅਵਾ।
ਰੀਅਲ ਹੈ,
ਇਹ ਰੀਅਲ ਆ, DM Nabhi Sanjeevani real ਆ, ਇਹਦਾ ਤਾਂ ਅਸੀਂ ਦਾਅਵਾ ਕਰ ਸਕਦੇ ਚੀਜ਼ ਦੇ ਰਿਜ਼ਲਟ ਦਾ।
ਹਰ ਚੀਜ਼ ਜਦੋਂ ਵੀ ਆਪਾਂ ਕੋਈ ਦੇਖਦੇ ਹਾਂ, ਅੱਖਾਂ ਬੰਦ ਕਰਕੇ ਉਹ 'ਤੇ ਵਿਸ਼ਵਾਸ ਨਹੀਂ ਕੀਤਾ ਜਾਂਦਾ ਜਦੋਂ ਤੱਕ ਲੋਕਾਂ ਦੇ ਮੂੰਹੋਂ ਅਸੀਂ ਸੁਣੀਏ ਨਾ, ਜਿਨ੍ਹਾਂ ਨੇ ਉਹ ਚੀਜ਼ਾਂ ਵਰਤੀਆਂ ਹੋਈਆਂ ਨੇ। ਇੱਥੇ ਮੇਰੇ ਨਾਲ ਅੰਕਲ ਜੀ ਮੌਜੂਦ ਨੇ। ਅੰਕਲ ਜੀ, ਬ੍ਰੇਕਿੰਗ ਨਿਊਜ਼ ਪੰਜਾਬ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you.
ਤੇ ਤੁਸੀਂ ਇਹ ਦੱਸੋ ਕਿ ਤੁਸੀਂ ਜਿਹੜਾ ਹੁਣ ਕਹਿ ਰਹੇ ਹੋ ਸੰਜੀਵਨੀ ਜਿਹੜਾ ਡ੍ਰੌਪ ਪਾਇਆ, ਤੁਸੀਂ ਪਾਇਆ ਖੁਦ ਆਪਣੇ?
ਜੀ।
ਕਿੱਥੇ, ਨਾਭੀ 'ਚ ਪਾਇਆ?
ਨਾਭੀ 'ਚ ਪਾਇਆ।
ਠੀਕ ਹੈ, ਕੀ ਪ੍ਰੋਬਲਮ ਸੀ?
ਗੁੱਟ ਨਾਲ ਜਿੱਦਾਂ ਮੈਂ ਬਾਈਕ ਤੋਂ ਮੈਂ ਡਿੱਗ ਪਿਆ, ਮੇਰੇ ਗੁੱਟ ਦੋਨੋਂ ਠੋਕ ਹੋ ਗਿਆ ਸੀ, ਗੁੱਟਾਂ 'ਚ ਦਰਦ ਹੁੰਦਾ ਸੀ।
ਅੱਛਾ।
ਤੇ ਵੈਸੇ ਪਹਿਲਾਂ ਤਾਂ ਮੈਂ ਤਾਂ ਵਿਸ਼ਵਾਸ ਹੀ ਨਹੀਂ ਕੀਤਾ, ਮੈਂ ਕਿਹਾ ਨਾਭੀ 'ਚ ਤੇਲ ਪਾਉਣ ਦੇ ਨਾਲ ਕਿਹੜਾ ਕੋਈ, ਹਾਂ ਵੀ ਨਾਭੀ 'ਚ ਤੇਲ ਪਾਉਣ ਦੇ ਨਾਲ ਕੀ ਹੋਊਗਾ।
ਹੱਡੀ ਹੈਗੀ ਆ, ਹਾਂ। ਠੀਕ ਹੈ।
ਤੇ ਬਟ ਫਿਰ ਮੈਂ ਵੀ ਦੇਖਿਆ ਵੀ ਥੋੜ੍ਹੀ ਸੋਚਿਆ ਵੀ ਵਾਕਿਆ ਕੋਈ ਚੀਜ਼ ਜਿਹੜਾ ਬੰਦਾ ਇੰਨਾ ਕੌਨਫੀਡੈਂਸ ਨਾਲ ਪ੍ਰਮੋਟ ਕਰਦਾ ਆ, ਤੇ ਮੈਂ ਕਿਹਾ ਇਹਨੂੰ ਵਰਤ ਕੇ ਦੇਖਦਾ। ਜਦੋਂ ਉਹਨੂੰ ਮੈਂ ਵਰਤਿਆ ਤੇ ਲਗਭਗ 7-8 ਦਿਨਾਂ ਬਾਅਦ ਮੇਰੇ ਦਰਦ ਘਟਣਾ ਸ਼ੁਰੂ ਹੋ ਗਿਆ ਤੇ ਫਿਰ ਬਿਲਕੁਲ ਗਾਇਬ ਹੋ ਗਿਆ। ਮੂਹਰੇ ਦਸੰਬਰ ਨੂੰ ਕਿੰਨੀ ਠੰਡ ਹੁੰਦੀ ਆ, ਠੰਡ ਦੇ ਵਿੱਚ ਜਿਹੜੇ ਦਰਦ ਹੁੰਦੇ ਆ ਨਾ ਜ਼ਿਆਦਾ ਹੁੰਦੀ ਆ ਜੇ ਕਿਤੇ ਕੋਈ ਕੋਈ ਵੀ ਸੱਟ ਲੱਗੀ ਹੋਵੇ।
ਕਿਉਂਕਿ ਕੋਈ ਵੀ ਸੱਟ ਲੱਗੀ ਹੋਵੇ,
ਪਰ ਮੈਂ ਨੌਵਰ ਨੌਵਰ ਹੋ ਗਿਆ ਤੇ ਫਿਰ ਮੇਰਾ ਇਹਦਾ ਪੂਰਾ ਕੌਨਫੀਡੈਂਸ ਬਣਿਆ, ਮੈਂ ਵਾਕਿਆ ਇਹ ਚੀਜ਼ 'ਚ ਦਮ ਹੈਗਾ।
ਕਿੰਨੇ ਦਿਨ ਪਾਇਆ ਤੁਸੀਂ?
ਤੇ ਮੈਂ ਤਾਂ 7-8 ਦਿਨਾਂ ਬਾਅਦ ਮੈਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ।
ਫਿਰ ਉਹ ਪੂਰਾ ਕੋਰਸ ਕੀਤਾ ਤੁਸੀਂ?
ਨਹੀਂ, 15-20 ਦਿਨ ਹੀ ਪਾਇਆ ਸੀ ਮੈਂ। 15-20 ਦਿਨਾਂ ਵਿੱਚ ਸੈੱਟ ਹੈ।
ਸੋਸ਼ਲ ਮੀਡੀਆ ਦੇ ਉੱਤੇ ਭਾਵੇਂ ਚਾਹੇ ਟੀਵੀ ਦੇ ਉੱਤੇ ਜਦੋਂ ਵੀ ਕੋਈ ਦਵਾਈਆਂ ਜਾਂ ਕੋਈ ਵੀ ਚੀਜ਼ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਲੇਡੀਜ਼ ਪਹੁੰਚਦੇ ਨੇ। ਤੇ ਇੱਥੇ ਆਂਟੀ ਸੀ, ਮੈਂ ਸਭ ਤੋਂ ਪਹਿਲਾਂ ਆਂਟੀ ਨੂੰ ਹੀ ਮਿਲੀ। ਮੈਂ ਕਿਹਾ ਆਂਟੀ ਤੁਸੀਂ ਕਿੱਦਾਂ ਆਏ? ਤਾਂ ਆਂਟੀ ਨੇ ਮੈਨੂੰ ਦੱਸਿਆ ਕਿ ਇਹਨਾਂ ਨੂੰ ਸਰਵਾਈਕਲ ਦੀ, ਸਿਰ ਹੈਡ ਪੇਨ ਦੀ ਪ੍ਰੋਬਲਮ ਸੀਗੀ। ਤੇ ਮੈਂ ਫਿਰ ਪੁੱਛਿਆ ਆਂਟੀ ਜੀ, ਜਿਵੇਂ ਹੁਣ ਸਾਰੇ ਪਾਸੇ ਕਹਿ ਦਿੰਦੇ ਨੇ ਕਿ ਭਾਵੇਂ ਕੋਈ ਕਿਤੇ ਵੀ ਜਾਣਾ ਹੋਵੇ ਪਹਿਲਾਂ ਲੇਡੀਜ਼ ਉੱਦਾਂ ਹੀ ਤੁਰ ਪੈਂਦੀਆਂ ਨੇ, ਠੀਕ ਹੈ, ਉੱਦਾਂ ਦੀ ਗੱਲ ਤਾਂ ਨਹੀਂ ਹੈਗੀ ਕੋਈ?
ਨਹੀਂ ਨਹੀਂ ਨਹੀਂ, ਐਸਾ ਕੁਛ ਨਹੀਂ ਹੈ, ਕਿਉਂਕਿ ਮੇਰੇ ਸਰਵਾਈਕਲ ਸੀ।
ਅੱਛਾ।
ਔਰ ਮੈਂ ਸੋ ਨਹੀਂ ਪਾਉਂਦੀ ਸੀ, ਸਾਰਾ ਰਾਤ ਉੱਠ ਕੇ ਬੈਠ ਜਾਂਦੀ ਸੀ ਔਰ ਮੇਰੀਆਂ ਬਾਹਾਂ ਨਾ ਇਸ ਤੋਂ ਉੱਪਰ ਨਹੀਂ ਸੀ ਜਾਂਦੀਆਂ।
ਅੱਛਾ, ਕੀ ਸ਼ੁਰੂ ਕਿੰਨੇ ਟਾਈਮ ਤੋਂ ਪ੍ਰੋਬਲਮ ਸੀ?
ਬਸ ਮਹੀਨਾ ਕੁ ਹੋਇਆ ਸੀ। ਮੈਂ ਸੋਚਦੀ ਪਤਾ ਨਹੀਂ ਕੀ ਗੱਲ ਹੈ, ਕਿੱਥੇ ਜਾਵਾਂ, ਕਿੱਦਾਂ ਕਰਾਂ, ਕਿਉਂਕਿ ਮੈਂ ਬਹੁਤ ਜ਼ਿਆਦਾ ਡਰਦੀ ਇੱਧਰ ਉੱਧਰ ਐ ਕਰਾਉਣ ਤੋਂ। ਕੋਈ ਕਹਿੰਦਾ ਕਿੱਥੇ ਜਾ, ਕਿੱਥੇ ਜਾ, ਪਰ ਮੈਂ ਨਹੀਂ। ਫਿਰ ਮੈਨੂੰ ਪਵਨ ਸਰ, ਇਹ ਜਿਹੜੇ ਹੁਣ ਟੈਸਟਮਨੀ ਦੇ ਕੇ ਗਏ ਨੇ, ਇਹ ਸਾਡੇ ਨਾਲ ਹੀ ਰਹਿੰਦੇ ਨੇ। ਇਹਨਾਂ ਨੇ ਦੱਸਿਆ ਵੀ ਮੈਮ, ਇੱਦਾਂ ਇੱਦਾਂ ਸਾਡੇ ਉੱਥੇ ਸੱਜਣ ਸਰ ਹੈਗੇ ਨੇ, ਵੀ ਮਤਲਬ ਉਹਨਾਂ ਕੋਲ ਪ੍ਰੋਡਕਟ ਹੈ। ਫਿਰ ਸੱਜਣ ਸਰ ਖੁਦ ਆਏ ਔਰ ਫਿਰ ਮੈਂ ਪ੍ਰੋਡਕਟ ਲਿਆ ਤੇ ਮੇਰਾ 6 ਦਿਨ ਦਾ ਰਿਜ਼ਲਟ ਹੈ। ਮੈਂ 6 ਦਿਨਾਂ ਚ ਬਿਲਕੁਲ ਹਾਲੀ ਬਿਲਕੁਲ ਠੀਕ ਹੋ ਗਈ।
ਕੈਮਰੇ ਨੂੰ ਦੇਖ ਕੇ ਤਾਂ ਨਹੀਂ ਬੋਲ ਰਹੇ ਹੈਗੇ ਕਿ ਸੱਚ ਬੋਲਦੇ ਪਏ? ਸੱਚ ਬੋਲਦੇ?
ਬਿਲਕੁਲ ਸੱਚ, ਬਿਲਕੁਲ 100% ਸੱਚ ਹੈ।
ਮੇਰੇ ਨਾਲ ਇੱਥੇ ਇੱਕ ਭੈਣ ਮੌਜੂਦ ਨੇ। ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਵਿਆਹ ਤੋਂ ਪਹਿਲਾਂ ਜਿਹੜੀਆਂ ਬਿਮਾਰੀਆਂ ਸੀ ਤੇ ਉਸ ਤੋਂ ਬਾਅਦ ਬੇਬੀ ਹੋਣ ਤੱਕ ਵੀ ਉਹ ਜੂਝਦੇ ਰਹੇ ਉਹ ਬਿਮਾਰੀਆਂ ਦੇ ਨਾਲ, ਪਰ ਹੁਣ ਉਹ ਠੀਕ ਨੇ। ਭੈਣ, ਕੀ ਬਿਮਾਰੀ ਸੀ ਤੁਹਾਨੂੰ?
ਹੈਲੋ ਮੈਮ, ਸਤਿ ਸ਼੍ਰੀ ਅਕਾਲ। ਹਾਂਜੀ, ਮੈਨੂੰ ਜਦ ਮੇਰੇ ਗਲੇ ਵਿੱਚ ਵਰਗਮ ਡਿੱਗਦੀ ਹੁੰਦੀ ਸੀ, 8-9 ਸਾਲ ਹੋ ਗਏ ਸੀਗੇ, ਤਾਂ ਉਹਦੇ ਨਾਲ ਮੈਨੂੰ ਜ਼ਿਆਦਾ ਪ੍ਰੋਬਲਮ ਹੁੰਦੀ ਸੀਗੀ। ਫਿਰ ਇਸੇ ਤਰ੍ਹਾਂ ਮੇਰੇ ਫਰੈਂਡ ਸਰਕਲ ਨੇ ਮੈਨੂੰ ਨਾਭੀ ਸੰਜੀਵਨੀ ਬਾਰੇ ਦੱਸਿਆ। ਫਿਰ ਮੈਂ ਪਹਿਲੇ ਇਗਨੋਰ ਕਰਦੀ ਰਹੀ ਵੀ ਸ਼ਾਇਦ ਵੀ ਕੋਈ ਵੀ ਨਹੀਂ ਫਾਇਦਾ ਹੋ ਸਕਦਾ।
ਕਦੋਂ, ਕਿੰਨੇ, ਮਤਲਬ ਅੱਜ ਤੋਂ ਕਿੰਨੇ ਟਾਈਮ ਪਹਿਲਾਂ ਦੀ ਗੱਲ ਹੈ?
ਇਹ ਤਕਰੀਬਨ ਸਾਲ ਡੇਢ ਸਾਲ ਹੋ ਗਿਆ ਇਸ ਗੱਲ ਨੂੰ। ਹਾਂਜੀ, ਮੇਰਾ ਬੇਟਾ ਹੋਣ ਵਾਲਾ ਸੀ ਜਦੋਂ ਮੈਨੂੰ ਇਹ ਪ੍ਰੋਡਕਟ ਦੇ ਕੇ ਗਏ। ਮੇਰਾ ਬੇਟਾ 1.5 ਸਾਲ ਦਾ ਹੋ ਗਿਆ। ਹਾਂਜੀ, ਤਾਂ ਫਿਰ ਮੈਂ ਵਰਤਣਾ ਸ਼ੁਰੂ ਕੀਤਾ। ਹਾਂਜੀ, ਜਿਹਦੇ ਕਰਕੇ ਹੁਣ ਮੈਂ ਬਿਲਕੁਲ ਠੀਕ ਹਾਂ।
ਠੀਕ ਹੈ।
ਤੇ ਮੈਨੂੰ ਲੇਡੀਜ਼ ਪ੍ਰੋਬਲਮ ਵੀ ਸੀ ਲਿਕੋਰੀਏ ਦੀ, ਉਹ ਵੀ ਕਾਫੀ ਸਾਲਾਂ ਤੋਂ ਸੀਗੀ।
ਠੀਕ ਹੈ।
ਤੇ ਉਹਦੇ ਨਾਲ ਵੀ ਮੈਨੂੰ ਬਹੁਤ ਫਾਇਦਾ ਹੋਇਆ।
ਕੁਝ ਖਾਣ ਨੂੰ ਦਿੰਦੇ ਜਾਂ ਕੁਝ ਪੀਣ ਨੂੰ ਦਿੰਦੇ ਕਿ ਸਿਰਫ ਧੁੰਨੀ 'ਚ ਹੀ ਪਾਈ ਤੁਸੀਂ?
ਧੁੰਨੀ 'ਚ ਹੀ ਇਕੱਲੀ ਪਾਈ ਆ।
ਉਹਦੇ ਨਾਲ ਹੀ ਫਰਕ ਪੈ ਗਿਆ?
ਹਾਂਜੀ, ਸਿਰਫ ਦੋ ਹੀ ਬੂੰਦਾਂ ਧੁੰਨੀ 'ਚ ਪਾਈਆਂ ਸੀਗੀਆਂ, ਉਹਦੇ ਨਾਲ ਹੀ 15 ਦਿਨਾਂ 'ਚ ਹੀ ਮੈਨੂੰ ਪੂਰਾ ਰਿਜ਼ਲਟ ਆ ਗਿਆ ਸੀਗਾ। ਜਿਹੜਾ ਮੈਂ ਕਦੀ ਕਿਤੇ ਜਾ ਨਹੀਂ ਸੀ ਨਾ ਸਕਦੀ, ਹੁਣ ਮੈਂ ਹਰੇਕ ਨਾਲ ਗੱਲ ਕਰ ਸਕਦੀ ਹਾਂ।
ਠੀਕ, ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਮਾਈਗ੍ਰੇਨ ਦੀ ਪ੍ਰੋਬਲਮ ਸੀ ਪਿਛਲੇ 10 ਤੋਂ 12 ਸਾਲ ਤੋਂ।
ਕਿੰਨੀ ਏਜ ਹੈ ਤੁਹਾਡੀ?
ਮੇਰੀ ਏਜ 26 ਹੈ ਜੀ। ਹਾਂਜੀ, ਮਤਲਬ ਬਚਪਨ ਛੋਟਾ ਹੁੰਦਾ 7ਵੀਂ 8ਵੀਂ ਕਲਾਸ ਦੇ ਵਿੱਚ ਸੀ ਜਦੋਂ ਮੈਨੂੰ ਇਹ ਪ੍ਰੋਬਲਮ ਆਈ ਸੀ ਮਾਈਗ੍ਰੇਨ ਦੀ। ਅੱਧਾ ਸਿਰ ਦੁਖਦਾ ਰਹਿੰਦਾ ਸੀਗਾ, ਇੱਦਾਂ ਜੀ ਕੱਚਾ ਹੁੰਦਾ ਰਹਿੰਦਾ ਸੀਗਾ, ਸਾਰਾ ਦਿਨ ਮੇਰਾ ਇੱਦਾਂ ਹੀ ਤੰਗ ਪਰੇਸ਼ਾਨ ਹੋ ਕੇ ਨਿਕਲ ਜਾਂਦਾ ਸੀਗਾ। ਨਾ ਕੰਮ ਪੜ੍ਹਾਈ ਦੇ ਵਿੱਚ ਮਨ ਲੱਗਣਾ, ਉਸ ਤੋਂ ਬਾਅਦ ਪੜ੍ਹਾਈ ਤੋਂ ਬਾਅਦ ਜਦੋਂ ਕੰਮਕਾਰ ਦੇ ਵਿੱਚ ਪਿਆ, ਨਾ ਕੰਮਕਾਰ ਚੱਜ ਨਾਲ ਹੋਣਾ, ਤੇ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀ। ਘਰ ਦੇ ਵੀ ਮੇਰੇ ਪਰੇਸ਼ਾਨ ਰਹਿੰਦੇ ਸੀਗੇ ਵੀ ਹਜੇ ਇੰਨੀ ਛੋਟੀ ਉਮਰ ਹੈ, ਐਡੀ ਵੱਡੀ ਪ੍ਰੋਬਲਮ ਲੱਗ ਗਈ। ਬਟ ਪਿਛਲੇ 6 ਮਹੀਨੇ ਪਹਿਲਾਂ ਮੈਨੂੰ ਇਹ ਨਾਭੀ ਸੰਜੀਵਨੀ ਡ੍ਰੌਪ ਹੈ ਜਿਹੜਾ ਆਪਣੇ ਮੈਨੂੰ ਮਿਲਿਆ ਸੀਗਾ, ਤੇ ਮੈਂ ਸੱਜਣ ਸਾਹਿਬ ਜਿਹੜੇ ਓਨਰ ਨੇਗੇ, ਉਹ ਮੇਰੇ ਬਹੁਤ ਖਾਸ ਦੋਸਤ ਨੇਗੇ।
ਕਿਵੇਂ ਮਿਲਿਆ, ਤੁਹਾਨੂੰ ਦੱਸਿਆ ਕਿਸੇ ਨੇ?
ਤੇ ਉਹਨਾਂ ਨੇ ਮਤਲਬ ਕਹਿੰਦੇ ਵੀ ਖੁਸ਼ਖਬਰੀ ਲੈ ਕੇ ਆਏ ਕਹਿੰਦੇ ਤੇਰੇ ਵਾਸਤੇ। ਮੈਂ ਦੱਸੋ। ਕਹਿੰਦਾ ਤੇਰਾ ਮਾਈਗ੍ਰੇਨ 15 ਦਿਨਾਂ ਦੇ ਵਿੱਚ ਠੀਕ ਹੋ ਜਾਣਾ। ਮੈਂ ਹੱਸਿਆ, ਮੈਂ ਕਿਹਾ ਯਾਰ ਛੱਡੋ ਭਾਜੀ, ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ। ਤੇ ਬਟ ਯਕੀਨ ਮੰਨਿਓ, ਮੈਂ ਉਹਨਾਂ ਦੀ ਗੱਲ ਨੂੰ ਬਹੁਤ ਲਾਈਟਲੀ ਲਿਆ। ਜਦੋਂ ਮੈਂ ਪ੍ਰੋਡਕਟ ਯੂਜ਼ ਕੀਤਾ, 7 ਤੋਂ 8 ਦਿਨਾਂ ਬਾਅਦ ਮੈਂ ਗੋਲੀ ਛੱਡਤੀ ਸੀ।
ਅੱਛਾ, ਤੁਸੀਂ
ਇਹ ਹਾਂਜੀ, ਮਾਈਗ੍ਰੇਨ ਦੀ ਇੱਕ ਗੋਲੀ ਆਉਂਦੀ ਹੈਗੀ ਮਿਗਰੇਨ ਦੇ ਨਾਮ ਤੋਂ, ਉਹ ਮੇਰੀ ਡੇਲੀ ਲੈਣੀ ਹੀ ਪੈਂਦੀ ਸੀ ਮੈਨੂੰ। ਜਦੋਂ ਵੀ ਮੇਰਾ ਸਿਰ ਦੁਖਣਾ, ਮੈਨੂੰ ਉਹ ਲੈਣੀ ਹੀ ਪੈਂਦੀ ਸੀ। ਬਟ ਅੱਜ 6 ਮਹੀਨੇ ਹੋ ਗਏ, ਮੈंने ਕਦੇ ਵੀ ਮਾਈਗ੍ਰੇਨ ਦੀ ਗੋਲੀ ਨਹੀਂ ਖਾਧੀ ਹੈਗੀ। ਨਹੀਂ ਮੈਨੂੰ 24 ਘੰਟੇ ਪਰਸ ਦੇ ਵਿੱਚ ਰੱਖਣੀ ਪੈਂਦੀ ਸੀ।
ਗੁਰੂ ਘਰ ਖੜੇ ਤੁਸੀਂ ਸੱਚ ਬੋਲਦੇ?
ਹਾਂਜੀ, ਬਿਲਕੁਲ ਸੱਚ ਬੋਲਦੇ ਹਾਂ।
ਦੇਖੋ, ਇਹ ਚੀਜ਼ ਨਹੀਂ ਹੁੰਦੀ ਕਿ ਹਰ ਕੋਈ ਜਾਂ ਕੋਈ ਮੀਡੀਆ ਦੇ ਜਾਂ ਕੋਈ, ਬਾਕੀ ਇਹ ਨੌਜਵਾਨ ਵੀਰ ਹੈ ਜਿਹੜਾ ਇੱਥੇ ਖੜਾ ਹੋਇਆ ਤੇ ਵੀਰੇ ਨੇ ਸੱਚ ਕਿਹਾ ਕਿ ਮੈਂ ਬਚਪਨ ਤੋਂ ਖਾਂਦਾ ਪਿਆ ਸੀਗਾ ਤੇ ਇਹ ਕੀਤਾ, ਕਿਉਂਕਿ ਪਹਿਲਾਂ ਸਭ ਦੇ ਨਾਲ ਬੈਠ ਕੇ ਮੈਂ ਪੁਸ਼ਟੀ ਕੀਤੀ ਹੈ ਸਾਡੀ ਟੀਮ ਨੇ, ਫਿਰ ਅਸੀਂ ਸੋਚਿਆ ਕਿ ਦਰਸ਼ਕਾਂ ਦੇ ਅੱਗੇ ਜ਼ਰੂਰ ਇਹ ਚੀਜ਼ ਲਿਆਂਦੀ ਜਾਵੇ। ਅੱਜ ਦੇ ਲਈ ਬਸ ਇੰਨਾ ਹੀ। ਮੈਨੂੰ ਯਾਨੀ ਕਿ ਐਨਵੀ ਮਾਜਰਨ ਤੋਂ ਇਜਾਜ਼ਤ, ਕੈਮਰਾ ਪਰਸਨ ਬੱਲੂ ਦੇ ਨਾਲ ਬ੍ਰੇਕਿੰਗ ਨਿਊਜ਼ ਪੰਜਾਬ, ਬੰਗਾ।